ਦੁਪਹਿਰ ਇੱਕ ਵਜੇ ਤੱਕ ਦੀਆਂ ਮੁੱਖ ਖਬਰਾਂ। ਭਾਰਤ ਨੇ ਬੀਬੀਸੀ ਵੱਲੋਂ ਪਹਿਲਗਾਮ ਹਮਲੇ ਸੰਬੰਧੀ ਖਬਰ 'ਚ ਦਹਿਸ਼ਤਗਰਦਾਂ ਨੂੰ ਖਾੜਕੂ ਕਹਿਣ 'ਤੇ ਇਤਰਾਜ਼ ਜਤਾਇਆ। ਚੀਨ ਨੇ ਪਹਿਲਗਾਮ ਹਮਲੇ ਦੀ ਤੁਰੰਤ ਨਿਰਪੱਖ ਜਾਂਚ ਮੰਗੀ। ਕੇਂਦਰ ਨੇ ਭੜਕਾਊ ਜਾਣਕਾਰੀ ਫੈਲਾਉਣ ਦੇ ਦੋਸ਼ ਹੇਠ ਸੋਲਾਂ ਪਾਕਿਸਤਾਨੀ ਯੂਟਿਊਬ ਚੈਨਲ ਬਲਾਕ ਕੀਤੇ। ਪਾਕਿਸਤਾਨ ਨੇ ਪੁੰਛ ਅਤੇ ਕੁਪਵਾੜਾ ਸੈਕਟਰਾਂ ਵਿੱਚ ਜੰਗਬੰਦੀ ਦੀ ਉਲੰਘਣਾ ਕੀਤੀ। ਸਰਹੱਦੋਂ ਪਾਰ ਤਸਕਰ ਮਾਮਲੇ 'ਚ ਇੱਕ ਵਿਅਕਤੀ ਗ੍ਰਿਫਤਾਰ, ਤਿੰਨ ਕਿਲੋ ਹੈਰੋਇਨ ਬਰਾਮਦ। ਪਹਿਲਗਾਮ ਹਮਲਾ, ਐਨਆਈਏ ਟੀਮ ਕੋਲਕਾਤਾ 'ਚ ਮ੍ਰਿਤਕ ਸੈਲਾਨੀ ਦੇ ਘਰ ਪੁੱਜੀ। ਪਹਿਲਗਾਮ ਹਮਲਾ, ਅਟਾਰੀ ਸਰਹੱਦ 'ਤੇ ਵਤਨ ਵਾਪਸੀ ਕਰਨ ਵਾਲਿਆਂ ਦਾ ਮੇਲਾ ਲੱਗਾ। ਵਾਰਾਣਸੀ ਬੰਗਲੁਰੂ ਇੰਡੀਗੋ ਉਡਾਣਾਂ 'ਤੇ ਬੰਬ ਦੀ ਧਮਕੀ ਦੇਣ ਵਾਲੇ ਕੈਨੇਡੀਅਨ ਨਾਗਰਿਕ ਨੂੰ ਹਿਰਾਸਤ 'ਚ ਲਿਆ। ਰੂਸ ਤੇ ਚੀਨ ਸ਼ਾਮਲ ਹੋਣ ਪਾਕਿਸਤਾਨ। ਵੈਨਕੂਵਰ 'ਚ ਮੇਲਾ ਮਨਾਉਂਦੀ ਭੀੜ ਨੂੰ ਵਾਹਨ ਤੇ ਵਾਹਨ ਨੇ ਕੁਚਲਿਆ, ਨੌਂ ਮੌਤਾਂ, ਦਰਜਨਾਂ ਜ਼ਖਮੀ।